ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਚੋਂ ਆਇਆ ਭਾਈ, ਪਿੰਡ ਦਿੜਬਾ, ਜ਼ਿਲ੍ਹਾ ਸੰਗਰੂਰ, ਜਗਤਾਰ ਬਾਬਾ। ਮਸ਼ੀਨਾਂ ਲੈ ਕੇ ਆਏ ਤੇ ਉਰੇ Mp ਦੇ ਵਿੱਚ ਹਰ ਸਾਲ ਉਰੇ ਆਉਂਦੇ ਆਂਗੇ। ਮੀਂਹ ਪੈ ਗਿਆ ਬਹੁਤ ਜ਼ੋਰ ਦਾ, ਮਸ਼ੀਨਾਂ ਲਈ ਖੜੇ ਆਂਗੇ। ਇਹ ਸਾਡੇ ਨਾਮਦੇਵ ਜੀ ਗੁਰਦਾਸ ਮਾਨ ਨਾਲ ਅਖਾੜੇ ਦੇ ਵਿੱਚ ਜਾਂਦੇ ਨੇ, ਛੈਣੇ ਵਜਾਉਂਦੇ ਨੇ। ਆ ਸਾਡੇ ਲੱਖਾ ਜੀ ਬਾਦਸ਼ਾਹਪੁਰ ਤੋਂ, ਇਹ ਆਪਣੇ ਬੱਬੂ ਮਾਨ ਨਾਲ ਹੁੰਦੇ ਨੇ ਭਾਈ, ਢੋਲਕ ਮਾਸਟਰ ਨੇ। ਇਹ ਬਾਬਾ ਜੀ ਇਹ ਮੂਸੇ ਵਾਲੇ ਨਾਲ ਹੁੰਦੇ ਨੇ, ਸਿੱਧੂ ਮੂਸੇ ਵਾਲੇ ਨਾਲ। ਬਹੁਤ ਇਹਨਾਂ ਨੇ ਛੈਣੇ ਆਹ ਵਜਾਈ ਆ, ਆਹ ਆਪਣੀ ਸਰੰਗੀ ਜੀ ਬਹੁਤ ਵਜਾਉਂਦੇ ਨੇ, ਬਹੁਤ ਸ਼ਾਨਦਾਰ ਨੇ ਬਾਬਾ ਜੀ, ਬਹੁਤ ਵਧੀਆ। ਪਰਸੋਂ ਦਾ ਮੀਂਹ ਪੈਣ ਲੱਗ ਰਿਹਾ, ਬਾਬਾ ਤੇਜਾ ਜੀ ਮਹਾਰਾਜ ਗੁੱਗਾ ਜ਼ਾਹਿਰ ਪੀਰ, ਉਹਨਾਂ ਦੀ ਅੱਜ ਭਾਈ ਕੜਾਹੀ ਬਣਾ ਕੇ ਇੱਕ ਗੀਤ ਬਣਾ ਕੇ ਗੀਤ ਗਾਉਣ ਲੱਗੇ ਆ। ਤੁਹਾਡੇ ਚਰਨਾਂ ਦੇ ਵਿੱਚ ਹਾਜ਼ਰੀ ਲਵਾਇਓ। ਜਗਤਾਰ ਬਾਬਾ ਹਾਜ਼ਰ ਗੀਤ ਗਾਉਣ ਲੱਗਿਆ ਭਾਈ। ਉਹ ਹੋਰ ਸਾਰੇ ਅੰਗੀ ਸਾਖੀ ਸੁਖ ਵੀਰ ਨਾ, ਹੋਰ ਸਾਰੇ ਅੰਗੀ ਸਾਖੀ ਸਭ ਦੂਰ ਸੁਖ ਵੀਰ ਨਾ, ਰੱਬ ਦੇ ਬੱਦਲ ਦਿੰਦੇ ਦੁੱਖ ਵੀਰ ਨਾ। ਉਹ ਹੋਰ ਸਾਰੇ ਅੰਗੀ ਸਾਖੀ ਸਭ ਦੂਰ ਸੁਖ ਵੀਰ ਨਾ, ਉਹ ਰੱਬ ਦੇ ਬੱਦਲ ਦਿੰਦੇ ਦੁੱਖ ਵੀਰ ਨਾ।